ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਡੀ ਟੀਮ ਵੱਲੋਂ ਜੋ ਅਸੀਂ ਪਟੌਦਾ ਮਾਰਾ ਅ, ਮਰਾਠਵਾੜਾ ਦੇ ਵਿੱਚ ਸਿਕਲੀਗਰ ਸਮਾਜ ਨੂੰ ਅਪਗ੍ਰੇਡ ਕਰਨ ਵਾਸਤੇ ਕੰਮ ਕਰ ਰਹੇ ਹਾਂ, ਉਹਦਾ ਜੋ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਕਈਆਂ ਸਾਲਾਂ ਤੋਂ ਕਰ ਰਹੇ, ਉਹਦਾ ਤੁਹਾਨੂੰ ਥੋੜਾ ਥੋੜਾ ਅਸੀਂ ਦੱਸਾਂਗੇ ਕਿ ਜਦੋਂ ਅਸੀਂ ਉੱਥੇ ਜਾ ਕੇ ਗਏ, ਵੇਖਿਆ ਕਿ ਇਹਨਾਂ ਨੂੰ ਕਿਸ ਤਰੀਕੇ ਨਾਲ ਅੱਗੇ ਲੈ ਕੇ ਜਾਏ, ਉਹਨਾਂ ਦਾ ਮਨੋਬਲ ਚੁੱਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਐਜੂਕੇਸ਼ਨ ਦੇ ਵਾਲੇ ਪਾਸੇ ਉਹਨਾਂ ਨੂੰ ਮੋਲਡ ਕੀਤਾ। ਤੇ ਜਿਹੜੇ ਉਹਨਾਂ ਦੇ ਉਸ ਟਾਈਮ ਜਿਹੜੇ ਫਾਦਰ ਸੀ, ਜੇ ਛੋਟੇ ਬੱਚੇ, ਛੋਟੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਅੱਜ ਤੋਂ ਐਜੂਕੇਸ਼ਨ ਵਾਲੇ ਪਾਸੇ ਆ ਜਾਣਾ। ਐਜੂਕੇਸ਼ਨ ਕਰਦੇ ਕਰਦੇ ਜਿਹੜਾ ਉਸ ਟਾਈਮ ਬੱਚਾ ਦੋ ਦੂਸਰੀ ਚ ਸੀ, ਤੇ ਸਾਨੂੰ ਖੁਸ਼ੀ ਹੋ ਰਹੀ ਕਿ ਹੁਣ ਉਹ ਬੱਚਾ ਜਿਹੜਾ I T engineering the course ਕਰ ਰਿਹਾ। ਜਿਹੜੇ ਇਹਨਾਂ ਦੇ ਫਾਦਰ ਸੀ, ਫਿਰ ਫਾਦਰ ਦਾ ਜੇ ਇੱਕ ਨੇ ਕਰਾਟੇ ਸਿੱਖੇ ਸੀ, ਉਹਨੂੰ ਕਰਾਟੇ ਅਕੈਡਮੀ ਪਹਿਲਾਂ ਰੈਂਟ ਤੇ ਲੈ ਕੇ ਦਿੱਤੀ, ਫਿਰ ਉਹਨੂੰ ਬਣਾ ਕੇ ਦਿੱਤੀ। ਫਿਰ ਇਸ ਤਰ੍ਹਾਂ ਇੱਕ ਕਿਸੇ ਨੇ I T the course ਕੀਤਾ, ਕਿਸੇ ਨੇ ਵੈਲਡਿੰਗ ਦਾ ਕੋਰਸ ਕੀਤਾ, ਕੋਈ ਗੱਡੀ ਡਰਾਈਵਿੰਗ ਦਾ ਡਰਾਈਵਿੰਗ ਸਿੱਖ ਰਹੇ। ਸਾਰਾ ਇਸ ਤਰੀਕੇ ਨਾਲ, ਜਾਣੀ ਕਿ ਉਹ ਸਾਰੇ ਹੁਣ ਆਪਣੇ ਆਪਣੇ ਕਾਰੋਬਾਰਾਂ ਦੇ ਵਿੱਚ ਲੱਗੇ ਹੋਏ ਨੇ। ਜਿੱਥੇ ਉਹਨਾਂ ਜਿੱਦਾਂ ਵੈਲਡਿੰਗ ਵਾਲੇ ਨੂੰ ਹੁਣ ਅਸੀਂ ਵੈਲਡਿੰਗ ਦਾ ਸ਼ਾਪ ਪਾ ਕੇ ਦੇ ਕੇ, ਵੈਲਡਿੰਗ ਦਾ ਸਾਰਾ ਸਮਾਨ, ਇੱਕ ਦੁਕਾਨ ਉਹਨੂੰ ਚਾਲੂ ਕਰਕੇ ਦੇ ਕੇ ਆਏ ਕਿ ਤੂੰ ਆਪਣੇ ਪੈਰਾਂ ਤੇ ਖੜੇ ਹੋ ਜਾ। ਇਸੇ ਤਰ੍ਹਾਂ ਐਜੂਕੇਸ਼ਨ, ਸਾਡਾ ਬੱਚਾ I T ਵਾਲਾ ਹੋ ਗਿਆ, ਇੱਕ ਪੁਲਿਸ ਦੀ ਭਰਤੀ ਵਾਸਤੇ ਤਿਆਰੀ ਕਰਾ ਰਿਹਾ। ਐਜੂਕੇਸ਼ਨ ਹਰ ਤਰੀਕੇ ਦੀ, ਦਸਵੀਂ ਤੋਂ ਲੈ ਕੇ ਹਰ ਸਾਲ ਸਾਡਾ ਇੱਕ ਬੱਚਾ ਡਿਗਰੀ ਵਾਲੇ ਪਾਸੇ ਜਾ ਰਿਹਾ। ਇਸੇ ਤਰ੍ਹਾਂ ਅਸੀਂ ਲੇਡੀਜ਼ ਨੂੰ ਉੱਥੇ ਸਿਲਾਈ ਸੈਂਟਰ ਖੋਲ ਕੇ ਸਿਲਾਈ ਸਿਖਾਈ, ਹਰ ਲੇਡੀ ਨੂੰ ਘਰ ਦੇ ਵਿੱਚ ਇੱਕ ਇੱਕ ਮਸ਼ੀਨ ਦਿੱਤੀ। ਤੇ ਫਿਰ ਜਿਸ ਤਰ੍ਹਾਂ ਜੋ ਵੀ ਜੋ ਜੋ ਆਪਣੇ ਪਰਸਨਲ ਹਾਈਜੀਨ ਵਾਸਤੇ ਜਦੋਂ ਪੀਰੀਅਡਸ ਆਉਂਦੇ, ਉਹਨਾਂ ਦੇ ਬਾਰੇ ਉਹਨਾਂ ਨੂੰ ਸਮਝਾਇਆ ਕਿ ਹੁਣ ਮਾਰਕੀਟ 'ਚ ਬਹੁਤ ਚੀਜ਼ਾਂ ਆ ਗਈਆਂ, ਆਪਾਂ ਇਸ ਚੀਜ਼ ਦੇ ਬਾਰੇ ਵੀ ਧਿਆਨ ਰੱਖੀਏ। ਫਿਰ ਲੇਡੀਜ਼ ਨੂੰ ਪੜ੍ਹਨ ਵਾਸਤੇ ਕਿਹਾ ਕਿ ਤੁਸੀਂ ਛੋਟੀ ਉਮਰ ਵਿੱਚ ਵਿਆਹ ਹੋਣ ਕਾਰਨ ਕਰਕੇ ਤੇ ਤੁਸੀਂ ਹੁਣ ਵੀ ਪੜ੍ਹ ਸਕਦੀਆਂ। ਅਸੀਂ ਉਹਦੇ ਵਿੱਚ ਵੀ ਕਾਮਯਾਬ ਹੋਏ। ਸਾਡੀ ਇੱਕ, ਅਸੀਂ ਤਿੰਨਾਂ ਨੂੰ ਦਸਵੀਂ ਕਰਾਈ, ਦਸਵੀਂ ਤੋਂ ਬਾਅਦ ਉਹਨਾਂ ਦੇ ਵਿੱਚੋਂ ਇੱਕ ਨੇ ਬਾਰ੍ਹਵੀਂ ਕੀਤੀ, ਗ੍ਰੈਜੂਏਸ਼ਨ ਕਰ ਰਹੀ ਹੈ, ਨਾਲ ਉਹਨਾਂ ਨੂੰ ਉਸ ਨੂੰ ਡੀਐਡ ਦੀ ਅਸੀਂ ਤਿਆਰੀ ਕਰਵਾ ਰਹੇ ਹਾਂ। ਇਸ ਤਰੀਕੇ ਨਾਲ ਅਸੀਂ ਹਰ ਇਹਦੇ ਵਿੱਚ ਕਾਮਯਾਬ ਹੋ ਰਹੇ ਹਾਂ ਤੇ ਇਹ ਸਾਡੇ ਸਾਰੇ ਪ੍ਰੋਜੈਕਟ ਐਸਟੀਓਟੀ ਦੇ ਵਿੱਚ ਪਏ ਹੋਏ ਹਨ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਪ੍ਰੋਜੈਕਟ ਤੁਹਾਨੂੰ ਦਿਖਾਵਾਂਗੇ। ਅੱਜ ਤੱਕ ਤੇ ਅਸੀਂ ਡੋਨੇਸ਼ਨ ਨਹੀਂ ਮੰਗੀ, ਪਰ ਹੁਣ ਸਾਨੂੰ ਵੱਡੇ ਵੱਡੇ ਪ੍ਰੋਜੈਕਟ ਨੇ ਤੁਹਾਡੀ ਜ਼ਰੂਰਤ ਹੈ। ਉੱਥੇ ਜਗ੍ਹਾ ਵੀ ਖਰੀਦੀ ਹੋਈ ਹੈ, ਅਸੀਂ ਉੱਥੇ ਇੱਕ ਵੱਡਾ ਹਾਲ ਬਣਾਉਣਾ ਚਾਹੁੰਦੇ ਇਹਨਾਂ ਬੱਚਿਆਂ ਦੇ ਵਾਸਤੇ, ਤੇ ਤੁਸੀਂ ਸਾਨੂੰ ਉੱਥੇ ਹਾਲ ਵੀ ਕੋਈ ਬਣਾ ਕੇ ਦੇ ਸਕਦਾ ਹੈ ਤੇ ਉਹਦੇ ਵਾਸਤੇ ਸਾਨੂੰ ਜਿਹੜੀ ਜ਼ਰੂਰਤ ਹੈ, ਸੰਪਰਕ ਕਰਕੇ ਸਾਨੂੰ ਉੱਥੇ ਲੋੜੀਂਦਾ ਸਮਾਨ ਵੀ ਦੇ ਸਕਦਾ ਹੈ। ਤੇ ਆਉਣ ਵਾਲੇ ਸਮੇਂ ਵਿੱਚ ਸਾਰੇ ਪਾਰਟ ਵਿੱਚ ਤੁਹਾਨੂੰ ਵੀਡੀਓ ਇੰਟਰਵਿਊਜ਼ ਦਿਖਣਗੀਆਂ, ਸਭ ਨੇ ਦੇਖਣੀਆਂ ਤੇ ਸ਼ੇਅਰ ਜ਼ਰੂਰ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਕੋ ਆਸੈ ਤੇਰੀ ਬੈਠਾ।